ਤੇ ਉਸ ਤੋਂ ਹਾਂ ਉਹ ਇਹ ਕੋਰਨਰ ਤੇ ਵੱਜਿਆ ਵਾ, ਉਸ ਤੋਂ ਬਾਅਦ ਅਗਲੀਆਂ ਗੱਡੀਆਂ ਦੇ ਵਿੱਚ ਵੱਜਿਆ, ਫਿਰ ਅੱਗੇ ਜਾ ਕੇ ਫਿਰ ਮੋਟਰਸਾਈਕਲ ਵਗੈਰਾ ਤੇ ਲੱਗਿਆ ਵਾ।
ਕੋਈ ਹੂੰ
ਇਹਨੇ ਕਾਫੀ ਮਤਲਬ ਨੁਕਸਾਨ ਕਰਤਾ ਵਾ। ਤੇ ਇਹਨੇ ਇਹ ਇਕੱਲਾ ਬੰਦਾ ਵਾ, ਰਾਜਸਥਾਨ ਤੋਂ ਆ ਰਿਹਾ ਵਾ ਇਹ, ਤੇ ਲੁਧਿਆਣੇ ਪਤਾ ਨਹੀਂ ਕਿੱਧਰ ਜਾ ਰਿਹਾ। ਗੈਸ ਦੀ ਗੱਡੀ ਆ, ਵੱਡਾ ਟੈਂਕਰ।
ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਦੋਰਾਹੇ ਤੋਂ ਪਹਿਲੀ ਵਾਰੀ ਮੈਂ ਇੱਧਰਲੇ ਪਾਸੋਂ ਆ ਰਿਹਾ। ਮੈਂ ਦੋ ਸਾਲ ਤੋਂ ਮਤਲਬ ਇੱਧਰੋਂ ਆਉਂਦਾ ਹੀ ਨਹੀਂ ਹੈਗਾ, ਤੇ ਮੈਨੂੰ ਇੱਧਰ ਕਨਾਲ ਵੀ ਕਨਾਲ ਵੀ ਥੋੜ੍ਹਾ ਕੰਮ ਸੀਗਾ, ਉਹ ਕੰਮ ਕਰਕੇ ਜੇ ਮੈਂ ਚੜ੍ਹਿਆ ਹੀ ਆ ਗੱਡੀ, ਅਜੇ ਪੰਜਾਹ ਕਦਮ ਆਇਆ ਅੱਗੇ, ਪੰਜਾਹ ਕਦਮ ਤੋਂ ਬਾਅਦ ਜਦੀ ਇਹਨੇ ਪਿੱਛੋਂ ਸ- ਲਿਆ ਕੇ ਗੱਡੀ ਮਾਰੀ। ਔਰ ਇਹਦੇ ਨਾਲ ਹਾਂ ਹਾਂਜੀ ਹਾਂ, ਸੱਟ ਫੇਟ ਤਾਂ ਮੇਰੇ
ਕੋਈ ਸੱਟ ਫੇਟ ਤੋਂ ਬਚਾਇਆ? ਸੱਟ ਫੇਟ ਤੋਂ ਬਚਾਇਆ ਤੁਹਾਨੂੰ?
ਸਾਡੀ ਤਾਂ ਖੈਰ ਆ, ਦੂਜੇ ਬੰਦਾ
ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਆਪਣਾ ਨਾਲ ਇਹਦੇ ਕੋਈ ਬੰਦਾ ਨਹੀਂ ਹੈਗਾ, ਸਿਕਿਉਰਿਟੀ ਨਾਲ ਕੋਈ ਕੋਈ ਹੈਲਪਰ ਵਗੈਰਾ ਕੋਈ ਨਹੀਂ ਹੈ ਇਹਦੇ ਨਾਲ।
ਕੋਈ ਹੋਰ ਡਿੱਗੀ 'ਚ ਤੁਹਾਡਾ ਕੋਈ ਮਾਲੀ ਨੁਕਸਾਨ ਹੋਇਆ?
ਔਰ ਹਾਂ, ਡਿੱਗੀ ਦੇ ਵਿੱਚ ਤਾਂ ਚਲੋ ਨੁਕਸਾਨ ਹੈਗਾ ਮਾੜਾ ਮੋਟਾ, ਉਹ ਕੋਈ ਗੱਲ ਨਹੀਂ, ਮੇਨ ਤਾਂ ਗੱਡੀ ਦਾ।
ਨਹੀਂ ਨਹੀਂ, ਉਹਦੇ ਅੰਦਰ ਕੋਈ ਐਸਾ ਦਾ ਸਮਾਨ ਜਿਵੇਂ ਕੈਮਰੇ ਵਗੈਰਾ
ਨਹੀਂ, ਉਹਦੇ ਵਿੱਚ ਕੈਮਰੇ ਵਗੈਰਾ ਸੀਗੇ, ਉਹ ਅੱਗੇ ਚਲੇ ਗਏ ਸੀਗੇ।
ਸੇਫ ਨੇ?
ਅੱਗੇ ਅੱਗੇ ਸੀਗੇ ਕੈਮਰੇ ਰੱਖੇ ਹੋਏ, ਕਿਉਂਕਿ ਅਸੀਂ ਤਿੰਨ ਬੰਦੇ ਸੀਗੇ, ਇੱਕ ਸੀਟ ਖਾਲੀ ਸੀਗੀ, ਉੱਥੇ ਕੈਮਰੇ ਦੀਆਂ ਕਿੱਟਾਂ ਵਗੈਰਾ ਸੀਗੀਆਂ। ਖੰਨੇ ਮੈਂ ਸ਼ੂਟ ਕਰਕੇ ਲੁਧਿਆਣੇ ਵਾਪਸ ਆ ਰਿਹਾ ਸੀਗਾ।
ਜਿਹੜਾ ਡਰਾਈਵਰ ਆ ਟਰੱਕ ਵਾਲਾ, ਟਰਾਲੇ ਵਾਲਾ, ਤੇ ਕੀ ਲੱਗਦਾ ਵੀ ਡਰਿੰਕ ਕੀਤੀ ਆ?
ਹਾਂਜੀ,
ਉਹਦਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਉਹ ਨਹੀਂ, ਉਹਦੇ ਤਾਂ ਨਸ਼ਾ ਬਹੁਤ ਜ਼ਿਆਦਾ ਕੀਤਾ ਵਾ, ਉਹਨੂੰ ਬਹੁਤ ਜੋ ਮਰਜ਼ੀ, ਉਹਨੂੰ ਕੁਝ ਨਹੀਂ ਪਤਾ ਵੀ ਕੀ ਕਰ ਰਿਹਾ।
ਅੱਛਾ
ਉਹ ਜਦੋਂ ਗੱਡੀ ਸਾਈਡ ਤੇ ਲਵਾਉਣ ਦੀ ਗੱਲ ਕੀਤੀ ਆ, ਉਦੋਂ ਗੱਡੀ ਵੀ ਨਹੀਂ ਉਹਦੇ ਤੋਂ ਲੱਗ ਰਹੀ।
ਅੱਛਾ,
ਤੇ ਉਹ ਫਿਰ ਦਿੱਲੀ ਕੋਈ ਮਾਲਕ ਹੈਗੇ ਨੇ, ਉਹ ਕਹਿੰਦੇ ਵੀ ਜੋ ਤੁਸੀਂ ਕਰਨਾ ਕਰ ਲਓ, ਕੋਈ ਨਹੀਂ ਅਸੀਂ ਦੇਖ ਲਾਂਗੇ ਇੱਕ ਦੋ ਦਿਨਾਂ ਤੱਕ। ਹਾਂ, ਹੁਣ ਪੁਲਿਸ ਆਏ ਨੇ, ਉਹ ਦੇਖਦੇ ਆ ਹੁਣ ਕੀ ਕਰਦੇ ਨੇ ਕਾਰਵਾਈ। ਤੇ ਹੈਲਪਰ ਕੋਈ ਨਹੀਂ ਹੈਗਾ, ਇਕੱਲਾ ਆ ਰਿਹਾ ਵਾ, ਕੋਈ ਉਹਨੂੰ ਕੁਛ ਨਹੀਂ ਪਤਾ, ਕੋਈ ਹੋਸ਼ ਨਹੀਂ ਉਹਨੂੰ। ਸਿੱਧੀ ਲਿਆ ਕੇ ਉਹਨੇ ਮੇਰੀ ਗੱਡੀ ਦੇ ਵਿੱਚ ਪਹਿਲਾਂ ਮਾਰੀ ਆ, ਮੇਰੀ ਗੱਡੀ ਅੱਗੇ ਵੱਜੀ, ਫਿਰ ਸਾਈਡਾਂ ਤੇ ਉਹ ਕ- ਕੱਢ ਕੇ ਗੱਡੀ ਲਾ ਕੇ ਉਹਨੇ ਮੋਟਰਸਾਈਕਲ ਵਾਲੇ ਤਿੰਨ ਚਾਰ ਮੋਟਰਸਾਈਕਲਾਂ ਦੇ ਉੱਤੇ ਚੜਾਤਾ। ਕੁਦਰਤੀ ਬੰਦੇ ਬਚ ਗਏ ਨੇ।
ਗਰੇਵਾਲ ਵਾਲਿਆਂ ਨੇ ਉਹਨੂੰ ਇਹ ਭਾਜੀ ਹੁਣੀ ਅੱਧੇ ਘੰਟੇ ਪਹਿਲਾਂ ਦੀ ਗੱਲ ਆ ਜੀ।
ਕਿੰਨੇ ਕੁ ਵਜੇ ਦੀ ਹੈ ਜਿਹੜੀ ਘਟਨਾ ਵਾ? ਹੂੰ
ਡਰਾਈਵਰ ਨੇ ਇੰਨਾ ਕੁ ਨਸ਼ਾ ਕੀਤਾ ਹੋਇਆ ਨਾ ਕਿ ਤੁਸੀਂ ਦੇਖੋਗੇ ਤੁਸੀਂ ਆਪ, ਭਈਆ ਹੈਗਾ, ਇੰਨਾ ਨਸ਼ਾ, ਨਾ ਉਹਦੇ ਨਾਲ ਕੋਈ ਕਨੈਕਟਰ ਆ ਨਾ ਕੋਈ ਵਾਸਤਾ।
ਹੂੰ ਹੂੰ ਅੱਛਾ।
ਪਿੱਛੋਂ ਗੱਡੀਆਂ ਖਿੱਚਦਾ ਲਿਆਇਆ ਵਾ ਕਨਾਲ ਵਿਊ ਤੋਂ।
ਹੂੰ ਨੁਕਸਾਨ ਫਿਲਹਾਲ ਕਿੰਨਾ ਗਾ?
ਨੁਕਸਾਨ ਇੰਨਾ ਕੁ ਸੋਚ ਲਓ ਕਿ ਬੰਦਾ ਮਰਨ ਦੇ ਹੱਦ ਲਾ ਤੇ ਟਰੱਕ ਥੱਲੇ ਲਿਆਤਾ ਸੀ ਉਹਨੇ।
ਮੇਰੇ ਭਰਾ ਦਾ ਮੈਨੂੰ ਮੇਰਾ ਭਰਾ ਦਾ ਮੈਨੂੰ ਫੋਨ
ਜਿਹੜਾ ਬੰਦਾ ਫੱਟੜ ਹੋਇਆ ਜਿਹੜਾ?
ਮੇਰੇ ਮਾਮਾ ਜੀ ਨੇ ਉਹ
ਆਇਆ ਵੀ
ਅੱਛਾ,
ਤੇ ਮੇਰੀ ਮਾਮੀ ਜੀ ਤੇ ਮੇਰੇ ਮਾਮਾ ਜੀ ਨੇ ਸਾਡੇ ਘਰੋਂ ਆ ਰਹੀ ਜੇਕੇ ਵੈਲੀ ਵੱਲੋਂ।
ਹੁਣ ਹਸਪੀਟਲ ਜੇਰੇ ਇਲਾਜ ਨੇ?
ਹੁਣ ਹਸਪੀਟਲ ਉੱਥੇ ਭੇਜਿਆ ਦੀਪ ਹਸਪੀਟਲ। ਗਰੇਵਾਲ ਵਾਲਿਆਂ ਨੇ ਸਾਫ਼ ਜਵਾਬ ਦੇਤਾ ਵਾ।
ਮੈਂ ਮੈਂ ਛੱਡ ਕੇ ਆਇਆ ਜੀ ਹੁਣੀ।
ਅੱਛਾ, ਕਿੰਨੀ ਕੁ ਸੱਟ ਆ ਫਿਲਹਾਲ?
ਸੱਟ ਉਹਨਾਂ ਦੇ ਜੀ ਇੱਥੋਂ ਘੱਟੋ ਘੱਟ ਨਹੀਂ ਸੱਤ ਅੱਠ ਇੰਚੀ ਨਾਲ ਟਾਕੀ ਪਾਤਾ, ਸਿਰ ਤੋਂ ਹੱਡੀ ਦਿਖਣ ਲੱਗ ਚਾਲੂ ਕਰਤੀ ਆ।
ਮੈਂ ਹੁਣੀ ਛੱਡ ਕੇ ਆਇਆ ਜੀ।
ਤੇ ਮਾਮੀ ਜੀ ਦਾ ਮੇਰਾ ਮੋਢਾ ਤਾਰਤਾ ਵਾ ਤੇ ਲੱਤ ਤੋੜਤੀ ਇਹਨੇ।
ਹੋਰ ਉਸ ਤੋਂ ਇਲਾਵਾ ਕੋਈ ਬੰਦਾ ਇੰਜਰਡ ਹੋਇਆ?
ਉਸ ਤੋਂ ਇਲਾਵਾ ਜੀ ਇਹਨਾਂ ਨੇ ਇੱਕ ਟੈਂਪੂ ਸੀਗਾ ਨਾਲ, ਉਹ ਟੈਂਪੂ ਸਾਰਾ ਪਲਟਾਤਾ ਬੰਦੇ ਨੇ।
ਹੂੰ ਅੱਛਾ।
ਤੇ ਉਸ ਤੋਂ ਬਾਅਦ ਜਿਹੜੀਆਂ ਗੱਡੀਆਂ ਸੀਗੀਆਂ ਪਿੱਛੇ, ਘੱਟੋ ਘੱਟ ਨਹੀਂ ਤਾਂ ਪੰਦਰਾਂ ਸੋਲਾਂ ਲੱਖ ਰੁਪਏ ਦਾ ਇੱਕ ਗੱਡੀ ਦਾ ਨੁਕਸਾਨ ਕੀਤਾ ਬੀ ਐਮ ਡਬਲਯੂ ਦਾ ਨੇ।
ਅੱਛਾ।
ਤੇ ਇੱਕ ਦੀ ਡਿੱਕੀ ਭੰਨੀ, ਉਹ ਤਾਂ ਚਲੋ ਘੱਟ ਹੋਇਆ, ਦਸ ਪੰਦਰਾਂ ਹਜ਼ਾਰ ਰੁਪਏ ਦਾ ਨੁਕਸਾਨ ਆ।
ਹੂੰ ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਇਹ ਇੱਧਰੋਂ ਆ ਰਹੇ ਸੀ, ਸੰਗੋਵਾਲ ਤੋਂ ਆ ਰਹੇ ਸੀਗੇ।
ਰਿਹਾਇਸ਼ੀ ਕਿੱਥੇ ਦੇ ਨੇ ਜਿਨ੍ਹਾਂ ਦੇ ਸੱਟਾਂ ਲੱਗੀਆਂ?
ਇੱਕ ਤਾਂ ਸ਼ਿਮਲਾਪੁਰੀ ਦੇ ਨੇ, ਸ਼ਿਮਲਾਪੁਰੀ ਨੇ। ਅਸੀਂ ਤਾਂ ਇਹ ਆਏ ਸੀ ਮੇਰੇ ਘਰੇ, ਮੰਮੀ ਮੇਰੀ ਆਪਣੀ ਭੈਣ ਕੋ ਘਰੇ ਹੋ ਕੇ ਗਏ ਨੇ।
ਠੀਕ ਹੈ
ਇਹ ਆਪਣੀ ਭੈਣ ਕੋ ਆਏ ਸੀ, ਉਦੋਂ ਮਾਰੀ ਇਹਨਾਂ ਨੇ।
ਸਰ, ਕਿੰਨੇ ਕੁ ਵਜੇ ਦੀ ਘਟਨਾ ਜਿਹੜੀ ਇਹ ਹੋਇਆ ਐਕਸੀਡੈਂਟ?
ਅਸੀਂ ਆ ਹੁਣ ਮੌਕੇ ਤੇ ਆਇਆ, ਕਰੀਬ ਘੰਟਾ ਪਹਿਲਾਂ ਦੀ ਗੱਲ ਆ।
ਤੇ ਸਰ, ਹੋਇਆ ਕੀ ਪੂਰਾ ਹੈ?
ਇਹ ਗੈਸ ਵਾਲੀ ਗੱਡੀ ਸੀਗੀ।
ਅੱਛਾ ਜੀ।
ਗੈਸ ਵਾਲੀ ਗੱਡੀ ਇੱਧਰੋਂ ਆ ਰਹੀ ਸੀ ਲੁਧਿਆਣੇ ਸਾਈਡ ਨੂੰ ਤੇ ਇਹਨੇ ਪਹਿਲਾਂ ਮ- ਗੱਡੀ 'ਚ ਵੱਜੀ ਆ, ਗ- ਦੋ ਗੱਡੀਆਂ 'ਚ ਮੈਂ ਹਿੱਟ ਕੀਤੀ ਆ, ਦੋ ਮੋਟਰਸਾਈਕਲ ਸੀ, ਉਹਨਾਂ 'ਚ ਹਿੱਟ ਕੀਤੀ ਆ ਗੱਡੀ ਇਹ।
ਤੇ ਕੋਈ ਜਾਨੀ ਨੁਕਸਾਨ?
ਜਾਨੀ ਜਾਨੀ ਨੁਕਸਾਨ ਤੇ ਇੱਕ ਬੰਦਾ ਇੰਜਰਡ ਆ, ਉਹ ਹਸਪੀਟਲ ਗਿਆ ਜਾਂ ਤਾਂ।
ਜਾਨੀ ਨੁਕਸਾਨ ਸਾਡਾ ਆ ਜੀ।
ਹਾਂਜੀ ਹਾਂ,
ਦੋ ਨੇ ਜੀ।
ਤੇ ਮਾਲੀ ਨੁਕਸਾਨ ਕਿੰਨਾ ਕੁ?
ਠੀਕ ਹੈ ਨਾ। ਮਾਲੀ ਨੁਕਸਾਨ ਤੇ ਆ ਰਿਹਾ ਕਾਫੀ, ਗੱਡੀ ਦੇਖ ਰਹੇ ਆ, ਚੈੱਕ ਕਰ ਰਹੇ ਆ।
ਅੱਛਾ, ਤੇ ਡਰਿੰਕ ਕੀਤੀ ਹੋਈ ਡਰਾਈਵਰ ਦੀ?
ਹਾਂਜੀ, ਤੇ ਚੈੱਕ ਕਰ ਰਹੇ ਆ, ਦੇਖ ਰਹੇ ਆ।
ਨਸ਼ੇ 'ਚ ਆ ਜੀ ਪੂਰੇ।
ਅੱਛਾ ਜੀ। ਟਰਾਲੇ ਵਾਲਾ ਅਹ,
ਹਾਂਜੀ ਹਾਂਜੀ
ਹਾਂ, ਪੂਰੇ ਨਸ਼ੇ 'ਚ ਆ ਜੀ।
ਥਾਣਾ ਡਰਾਈਵਰ ਫੜ ਲਿਆ ਡਰਾਈਵਰ ਜੀ?
ਹਾਂ, ਡਰਾਈਵਰ ਹੈਗਾ ਹੋ ਰਹੀ ਆ।
ਗੱਡੀ ਥਾਣੇ ਲੈ ਕੇ ਜਾਓਗੇ ਜੀ?
ਹਾਂ, ਗੱਡੀ ਲੈ ਕੇ ਜਾਵਾਂਗੇ ਜੀ।
ਤੇ ਹੋਇਆ ਕਿੱਥੇ ਸਰ ਇਹ?
ਕਿਹੜਾ ਪੁਲ ਪੈ ਗਿਆ ਇਹ?
ਇਹ ਲੋਹਾਰੇ ਵਾਲਾ ਪੁਲ ਆ ਜੀ ਇਹ।
ਇਹ ਸੰਗੋ, ਇਹ ਲੋਹਾਰੇ ਵਾਲਾ ਪੁੱਲ, ਸਿਮਰਨ
ਆ ਲਾਹੌਰ ਤੋਂ ਸੰਗਿਆਲ ਦਾ ਪੁਲ ਹੈ।
ਇਹ ਲਹਾਰਾ ਬ੍ਰਿਜ ਹੈ,
ਪੈਲਸ, ਲੋਹਾਰਾ ਸਿਮਰਨ ਪੈਲਸ।
ਹੂੰ।
ਲਹਾਰਾ ਬ੍ਰਿਜ ਹੈ ਜੀ।
ਠੀਕ ਹੈ ਜੀ।